ਜੈ ਹਿੰਦ ਜੀ। ਜਿਹੜੀ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਔਰ ਅ, ਕੀ ਕਹਿੰਦੇ ਜਿਹੜੀ ਹੈਗੀ ਆ ਸਖਤ ਨਿਗਰਾਨੀ ਦੇ ਆਦੇਸ਼ਾਂ ਦੇ ਤਹਿਤ, ਐਨਡੀਪੀਐਸ ਦੇ ਤਹਿਤ ਅ, ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਅ, ਨਸ਼ਾ ਮੁਕਤੀ ਪੰਜਾਬ ਦੀ ਮੁਹਿੰਮ ਜਿਹੜੀ ਆ ਉਹ ਤੀਹ ਮਈ ਤੱਕ ਜਾਰੀ ਆ ਜੰਗੀ ਪੱਧਰ ਤੇ, ਉਹਦੇ ਤਹਿਤ ਜਿਹੜੀ ਐਸਐਚਓ ਸਾਹਿਬ ਨੰਗਲ ਖੁਫੀਆ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹਨਾਂ ਡਿਵੈਲਪ ਕੀਤੀ ਕੱਲ, ਔਰ ਸਾਡੇ ਮਦਨ ਲਾਲ ਔਰ ਕੇਸ਼ਵ ਜਿਹੜੇ ਨੇ ਆਈਓ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਐਕਟਿਵਾ ਹੈਗਾ ਚਿੱਟਾ ਨੱਬੇ ਉੱਨੀ, ਉਹਦੇ ਤੇ ਜਿਹੜੇ ਆ ਨਾ ਇੱਕ ਸਾਡੇ ਮੌਜੇ ਵਾਲੇ ਏਰੀਏ ਦਾ, ਇੱਕ ਨੰਗਲ ਦਾ, ਸਾਗਰ ਔਰ ਮੁੰਡਾ ਗੁਰਨਾਮ, ਵੀ ਇਹ ਅੰਮ੍ਰਿਤਸਰ ਸਾਈਡ ਤੋਂ ਜਿਹੜਾ ਇਹ ਨਸ਼ਾ ਲਿਆ ਕੇ ਚੋਰੀ ਛਿਪੇ ਭੋਲੇ ਭਾਲੇ ਲੋਕਾਂ ਨੂੰ ਪਿੱਛੇ ਲਾ ਕੇ ਤੇ ਉਹ ਸਪਲਾਈ ਕਰਨ ਦੀ ਤਾਕ 'ਚ ਨੇ, ਜਿਹਦੇ ਤਹਿਤ ਗੁਰਨਾਮ ਤੇ ਅੱਗੇ ਵੀ ਪੰਜ ਛੇ ਦੇ ਅਹ, ਕਰੀਬ ਮੁਕੱਦਮੇ ਦਰਜ ਨੇ ਔਰ ਜਿਹੜਾ ਹੈਗਾ ਸਾਗਰ, ਇਹਦੇ ਤੇ ਵੀ ਇਹ ਦੂਸਰਾ ਮੁਕੱਦਮਾ ਐਨਡੀ ਦਾ। ਇਹ ਸਾਨੂੰ ਕਿਸੇ ਹੋਰ ਮੁਕੱਦਮੇ 'ਚ ਵੀ ਐਨਡੀ 'ਚ ਇੱਥੇ ਹੀ ਲੋੜੀਂਦਾ ਤੇ ਬੜੀ ਵੱਡੀ ਪ੍ਰਾਪਤੀ ਕੀਤੀ ਹੈ ਇਹਨਾਂ ਨੂੰ। ਕੱਲ ਚੈਕਿੰਗ ਕਰਕੇ ਤੇ ਗੱਡੀ ਦੀ ਜਿਹੜੀ ਹੈਗੀ ਐਕਟਿਵਾ ਦੀ ਡਿੱਗੀ ਚੈੱਕ ਕੀਤੀ, ਉਹਦੇ ਤੋਂ ਸੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ, ਗ੍ਰਿਫਤਾਰ ਕਰ ਲਿਆ। ਮਜ਼ੀਦ ਪੁੱਛਗਿੱਛ ਕੀਤੀ ਜਾ ਰਹੀ ਹੈ। ਮੈਡੀਕਲ ਕੱਲ ਕਰਵਾ ਲਿਆ ਸੀ, ਅੱਜ ਮਾਨਨੀਯ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਵੀ ਇਹ ਇੱਕ ਚੀਜ਼ ਖੇਪ ਜਿਹੜੀ ਹੈ ਕਿੱਥੋਂ ਲਿਆਏ ਸੀ ਔਰ ਹੋਰ ਇਹਨਾਂ ਨੇ ਇਹੋ ਜਿਹਾ ਸਮਾਨ ਕਿੱਥੇ ਰੱਖਿਆ ਛੁਪਾ ਕੇ ਔਰ ਅਗਾਂਹ ਇਹਨਾਂ ਨੇ ਕਿਹਨਾਂ ਨੂੰ ਸਪਲਾਈ ਕਰਨਾ ਸੀ। ਇਹ ਆਪਾਂ ਰਿਮਾਂਡ ਤੋਂ ਬਾਅਦ ਉਹ ਚੀਜ਼ ਜਿਹੜੀ ਸਾਰੀ ਸਾਹਮਣੇ ਆ ਜਾਏਗੀ। ਪਚੱਤਰ ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ।
ਸਰ, ਇਹ ਕਿੱਥੋਂ ਫੜੇ ਗਏ ਆ?
ਇਹ ਹੈਗਾ ਜੀ ਆਪਣਾ ਪੀਏਸੀਐਲ ਜਿਹੜੀ ਹੈਗੀ ਆ ਆਪਣੀ ਪ੍ਰਾਈਮੋ ਕੰਪਨੀ, ਉਹਦੇ ਨਜ਼ਦੀਕ ਅਰੈਸਟ ਕੀਤੀ।
ਸਰ, ਕਿੱਥੇ ਰਹਿਣ ਵਾਲੇ ਇਹ ਦੋਨੋਂ ਨਿਵਾਸੀ?
ਇੱਕ ਮੋਜੇਵਾਲ ਦਾ ਜੀ, ਇੱਕ ਨੰਗਲ ਦਾ।
ਤੇ ਸਰ, ਲੱਗਦਾ ਕੋਈ ਹੋਰ ਵੀ ਖੁਲਾਸੇ ਹੋ ਸਕਦੇ ਨੇ?
ਬਿਲਕੁਲ ਲੱਗਦਾ ਜੀ, ਬਿਲਕੁਲ ਲੱਗਦਾ, ਕਿਉਂਕਿ ਪੰਜ ਛੇ ਮੁਕੱਦਮੇ ਇੱਕ ਤੇ ਨੇ, ਦੋ ਇੱਕ ਤੇ ਨੇ ਤੇ ਆਪਾਂ ਰਿਮਾਂਡ ਲੈ ਕੇ ਤੇ ਬਰੀਕੀ ਨਾਲ ਸੀਆਈਏ ਦੀ ਹੈਲਪ ਲੈ ਕੇ ਐਸਐਚਓ ਸਾਹਿਬ।
ਹੂੰ।
ਡਿਪਟੀ ਸਾਹਿਬ, ਇੱਕ ਬੰਦਾ ਇਹਦੇ ਵਿੱਚ ਸਾਗਰ ਤੁਸੀਂ ਦੱਸ ਰਹੇ ਹੋ, ਉਹ ਪਹਿਲਾਂ ਵੀ ਇਹਨੂੰ ਇੱਕ ਕੇਸ 'ਚ ਔਰ ਉਹ ਕਿਆ ਕਿਆ ਉਹ ਫਰਾਰ ਸੀਗਾ ਤੇ ਆਪਾਂ ਨੇ
ਹਾਂਜੀ ਹਾਂਜੀ ਵਾਂਟਡ ਹੈ ਸਾਨੂੰ। ਫਰਾਰ ਹੀ ਸਮਝ ਲਓ ਵੀ ਅਸੀਂ ਅਰੈਸਟ ਕਰਨਾ ਸੀ, ਹੁਣ ਕਰਾਂਗੇ, ਉਹਦੇ ਚ ਵੀ ਕਰਾਂਗੇ।
ਉਹਦੇ ਕੋਲੋਂ ਫਿਰ ਹੋਰ ਉਹਦੇ ਹੋਰ ਵੀ ਸਮਾਨ ਦੇ ਨਾਲ ਉਹ ਮਿਲ ਗਿਆ?
ਨੋਮੀਨੇਟ ਹੈ ਸਾਡੇ ਕੋਲ, ਨਾਮਜ਼ਦ ਹੈ। ਹਾਂਜੀ ਹਾਂਜੀ, ਹੁਣ ਨਵੇਂ ਸਮਾਨ ਨਾਲ ਮਿਲਿਆ।
ਇਹਦੇ ਪਰ ਪਹਿਲਾਂ ਹੀ ਡਰੱਗ ਦੇ ਆ ਜਾਂ ਕੋਈ ਹੋਰ ਮੁਕੱਦਮੇ ਦਰਜ ਹੈ ਜੀ?
ਉਹਦੇ ਤੇ ਐਨਡੀ ਦੇ ਔਰ ਚੋਰੀ ਦੇ ਤਰ੍ਹਾਂ ਤਰ੍ਹਾਂ ਦੇ ਨੇ, ਇਹਦੇ ਤੇ ਦੂਸਰਾ ਐਨਡੀ ਦਾ।
ਸਰ, ਜਿਹੜੇ ਉਹਦੀ ਸਕੂਟਰ ਵਗੈਰਾ ਤੇ ਸੀ?
ਐਕਟਿਵਾ ਜੀ, ਚਿੱਟਾ
ਇਹਦੀ
ਐਕਟਿਵਾ ਉਹ ਵੀ ਉਹ ਵੀ
ਐਕਟਿਵਾ
ਆ ਜਿਹੜੀ ਜਿਹੜਾ ਸੱਠ ਗ੍ਰਾਮ ਮਿਲਿਆ
ਕਬਜ਼ੇ ਲੈ ਲਈ।
ਲੈ ਲੈ।
ਹੈਰੋਇਨ ਮਿਲੀ, ਇਹਦੀ ਅਪਰੋਕਸੀਮੇਟਲੀ ਬਾਜ਼ਾਰ ਦੀ ਕੀਮਤ ਕੀ ਸਮਝਦੇ ਹੋ ਕੀ ਹੋਏਗੀ?
ਇਹਦੀ ਜਿਹੜੀ ਕੀਮਤੀ ਹੈ, ਜਿਹੜਾ ਕੋਈ ਹੈਲਥ ਡਿਪਾਰਟਮੈਂਟ ਦੱਸ ਸਕਦਾ, ਅਸੀਂ ਤੇ ਇਹਦਾ ਵਜ਼ਨ ਵੇਖਣਾ ਵੀ ਕਿੰਨਾ ਵਜ਼ਨ ਫੜਿਆ ਗਿਆ। ਕੀਮਤ ਬਾਰੇ ਅਸੀਂ ਕੋਈ ਖੁਲਾਸਾ ਨਹੀਂ ਕਰ ਸਕਦੇ ਕਿਉਂਕਿ ਪੁਲਿਸ ਕੋਲ ਕੋਈ ਇਹੋ ਜਿਹਾ ਅਹ, ਇਹਦੀ ਕੀਮਤ ਵਾਲੀ ਕੋਈ ਚੀਜ਼ ਹੈ ਨਹੀਂ।
ਸਰ, ਕੋਈ ਡਰੱਗ ਮਨੀ ਵੀ ਫੜੀ ਗਈ ਹੈ?
ਹਾਂਜੀ, ਇਕਵੰਜਾ ਸੌ ਰੁਪਈਆ ਡਰੱਗ ਮਨੀ। ਹਾਂਜੀ, ਹੋਰ ਰਿਮਾਂਡ ਇਹਦਾ ਲੈ ਕੇ ਤੇ ਅਗਲੀ ਜਿਹੜੀ ਤਫਤੀਸ਼ ਦਾ ਪਾਰਟ ਆ, ਤੁਹਾਡੇ ਨਾਲ ਦੁਬਾਰਾ ਸ਼ੇਅਰ ਕਰਾਂਗੇ।
ਲੱਗ ਰਿਹਾ ਸਰ, ਜਿਸ ਤਰ੍ਹਾਂ ਦੀ ਬਿਹਤਰੀਨ ਕਾਰਵਾਈ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਨਵੇਂ ਐਸਐਚਓ ਸਾਹਿਬ ਆਏ ਆ, ਤੁਸੀਂ ਆਪਣੀ ਟੀਮ ਦੇ ਨਾਲ ਕੰਮ ਕਰ ਰਹੇ ਹੋ, ਵੱਡੀਆਂ ਕਾਮਯਾਬੀਆਂ ਮਿਲ ਰਹੀਆਂ, ਕਰੀਬ ਕਰੀਬ ਕਾਫੀ ਹੱਦ ਤੱਕ ਨਕੇਲ ਵੀ ਪਈ ਹੈ, ਲੱਗ ਰਿਹਾ ਵੀ ਕਾਫੀ ਠੱਲ ਪੈ ਗਈ ਹੈ ਇਸ ਪਾਸੇ?
ਬਿਲਕੁਲ ਜੀ, ਬਿਲਕੁਲ, ਸਾਡੀ ਪੂਰੀ ਤਸੱਲੀ ਹੈ। ਪੂਰੀ ਪੁਲਿਸ ਹਰ ਕੰਮ ਨੂੰ ਪੂਰੀ ਤਨਦੇਹੀ ਨਾਲ ਨਿਭਾ ਰਹੀ ਹੈ। ਚੌਵੀ ਘੰਟੇ ਐਸਐਚਓ ਸਾਹਿਬ, ਸਾਰੀ ਫੋਰਸ ਚੌਵੀ ਘੰਟੇ ਏਰੀਏ 'ਚ ਆ। ਨਸ਼ਾ ਜਿਹੜਾ ਤੀਹ ਤਰੀਕ ਕੀ ਤੀਹ ਤੋਂ ਪਹਿਲਾਂ ਹੀ ਨੰਗਲ ਜਿਹੜਾ ਨਸ਼ਾ ਮੁਕਤ ਕਰਤਾ ਹੈ।
ਕਿਉਂਕਿ ਸਰ, ਜਿਵੇਂ ਤੁਸੀਂ ਦੱਸਿਆ ਕੁਆਂਟੀਟੀ ਕਾਫੀ ਜ਼ਿਆਦਾ ਹੈ ਵੀ, ਕਿਉਂਕਿ ਪਹਿਲਾਂ ਦੋ ਗ੍ਰਾਮ, ਪੰਜ ਗ੍ਰਾਮ ਪਕੜੀ ਜਾਂਦੀ ਸੀਗੀ, ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਿਹੜੀ ਬਲਕ ਕੁਆਂਟੀਟੀ ਪਕੜੀ ਗਈ ਹੈ, ਇਹਦੇ ਨਾਲ ਹੋਰ ਵੀ ਜਿਹੜੇ ਤਸਕਰ ਹੈ ਉਹ ਜਾਂ ਤਾਂ ਨੰਗਲ ਛੱਡੂਗੇ ਹੁਣ ਜਾਂ ਫਿਰ
ਆ ਬਿਲਕੁਲ ਜੀ, ਅਸੀਂ ਪਹਿਲਾਂ ਹੀ ਠੋਕ ਕੇ ਕਹਿ ਚੁੱਕੇ ਹਾਂ, ਜਾਂ ਇਹ ਕੰਮ ਛੱਡਣਗੇ ਜਾਂ ਇਹ ਨੰਗਲ ਛੱਡਣਗੇ। ਇਹੋ ਜਿਹੀ ਚੀਜ਼ ਜਿਹੜੀ ਆ, ਇਹ ਕਦੇ ਨਹੀਂ ਹੋਣ ਦਿੱਤੀ ਜਾਏਗੀ।
ਤੀਹ ਤਰੀਕ ਡੈਡਲਾਈਨ ਹੈ ਸਰਕਾਰ ਵੱਲੋਂ, ਜਿਸ ਤਰ੍ਹਾਂ ਹੋਈਆਂ ਪਿੱਛੇ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈਗੀ ਹੈ, ਕਿਆ ਲੱਗਦਾ ਹੈ ਵੀ ਆਪਾਂ ਪੂਰੀ ਤਰ੍ਹਾਂ ਨਾਲ ਸੌ ਪਰਸੈਂਟ ਕਾਮਯਾਬ ਕਰਾਂਗੇ?
ਹਾਂਜੀ, ਬਿਲਕੁਲ ਕਰ ਦਾਂਗੇ ਜੀ, ਬਿਲਕੁਲ ਕਰ ਦਾਂਗੇ। ਅਸੀਂ ਅ, ਜਿਹੜਾ ਅੱਜ ਵੀ ਸਾਡਾ ਦੋ ਪਿੰਡਾਂ 'ਚ ਦੌਰਾ ਜਿਹੜਾ ਸਰਕਾਰ ਵੱਲੋਂ ਕੋਈ ਸ਼ਡਿਊਲ ਬਣ ਕੇ ਆਇਆ, ਉਹਦੇ ਤਹਿਤ ਜਿੰਦਵੜੀ ਔਰ ਦੜੌਲੀ ਸਾਡਾ ਹੈਗਾ ਅੱਜ ਟੂਰ। ਔਰ ਜਿਹੜੇ ਕੋਈ ਛੋਟੀ ਮਾਤਰਾ ਵਾਲੇ ਬ- ਬੱਚੇ ਨੇ ਜਾਂ ਇਸ ਪਾਸੇ ਲੱਗੇ ਨੇ, ਉਹਨਾਂ ਨੂੰ ਅਸੀਂ ਦਾਖਲ ਕਰਵਾ ਰਹੇ ਹਾਂ। ਜਿਹੜੇ ਕੋਈ ਆਦਾ ਰਿਕਵਰੀ ਨਾ ਆਉਂਦੇ ਨੇ, ਉਹਨਾਂ ਨੂੰ ਪਰਚਾ ਦਰਜ ਕਰਕੇ ਅੰਦਰ ਭੇਜ ਰਹੇ ਹਾਂ।
ਜੇ ਕੋਈ ਜਾਣਕਾਰੀ ਦੇਣਾ ਚਾਹੁੰਦਾ ਹੋਵੇ ਇਹਦੇ ਸੰਬੰਧ ਦੇ ਵਿੱਚ ਉਹਨਾਂ ਵਾਸਤੇ ਸੇਫਟੀ
ਬਿਲਕੁਲ ਦੇਣ ਜੀ, ਸਾਡੇ ਨੰਬਰ ਆਪਾਂ ਜਿਹੜੇ ਹਰ ਤਰ੍ਹਾਂ ਦੇ ਨੰਬਰ ਸ਼ੇਅਰ ਕੀਤੇ ਨੇ ਪਬਲਿਕ ਨਾਲ, ਪਿੰਡਾਂ 'ਚ ਜਿਹੜੀਆਂ ਵੀਡੀਸੀ ਕਮੇਟੀਆਂ ਸ਼ਹਿਰਾਂ ਦੀਆਂ, ਪਿੰਡਾਂ ਦੀਆਂ, ਉਹਨਾਂ ਨੂੰ ਸਾਰੇ ਨੰਬਰ ਦਿੱਤੇ ਨੇ, ਲੋਕ ਇਨਫੋਰਮੇਸ਼ਨ ਦੇ ਰਹੇ ਆ। ਸੇਫ ਪੰਜਾਬ ਵਾਲੀ ਜਿਹੜੀ ਹੈਗੀ ਆ ਆਪਣਾ ਕੀ ਕਹਿੰਦੇ ਪੋਰਟਲ ਉੱਤੇ ਵੀ ਆਉਂਦੀਆਂ ਨੇ, ਅਸੀਂ ਡਿਵੈਲਪ ਕਰ ਰਹੇ ਹਾਂ।
ਪ੍ਰਾਈਵੇਸੀ ਰੱਖੀ ਜਾਊਗੀ ਜੀ ਉਹਨਾਂ ਦੀ?
ਬਿਲਕੁਲ ਰੱਖ ਰਹੇ ਹਾਂ ਜੀ, ਬਿਲਕੁਲ। ਤੁਹਾਡੇ ਨਾਲ ਹੀ ਬੇਨਤੀ ਹੈ, ਤੁਹਾਨੂੰ ਵੀ ਬੇਨਤੀ ਹੈ, ਲੋਕਾਂ ਨੂੰ ਵੀ ਬੇਨਤੀ ਹੈ ਵੀ ਇਹ ਤਗੜੇ ਹੋ ਕੇ ਸਾਡਾ ਸਾਥ ਦਿਓ, ਇਹ ਚੀਜ਼ ਨੂੰ ਜਿਹੜਾ ਟੋਟਲ ਸਫਾਇਆ ਕੀਤਾ ਜਾ ਸਕੇ। Thank you.